ਇਹ ਤਾਂ ਮਰਨ ਮਾਰਤੇ ਹੁਣ ਦੇਖੀ ਜਾਊ ਜਿਹੜਾ ਕੁਛ ਬਣੂਗਾ ਹੈ। ਹੁਣ ਗਾ- ਸਾਨੂੰ ਕਹਿਣਗੇ ਵੀ ਤੁਸੀਂ ਸਾਡੇ ਪਿੱਛੇ ਕਰਿਆ ਨਹੀਂ ਵੀ ਜੇ ਜ਼ਮੀਨਾਂ ਖੋਈਆਂ ਤੇ ਸੋਤੋਂ।
ਸਾਡੇ ਆਪਦੇ ਸਭ ਕੁਛ ਹੈ, ਅਸੀਂ ਕਿਉਂ ਆਵਾਂਗੇ ਸੌ ਰੁਪਏ ਚ?
ਹਾਂ।
ਸਾਡੇ ਜਾਇਦਾਦਾਂ ਨੇ, ਸਾਡੇ ਸਭ ਕੁਛ ਹੈ। ਇਹਨੂੰ ਬਚਾਉਣ ਵਾਸਤੇ ਆਏ ਵੀ ਬਚਾਈਏ ਅਸੀਂ। ਸਾਡਾ ਸਾਡਾ ਮਾਂ ਸਾਡੀ ਰਹੇ ਜੇ ਸਾਡੇ ਕੋਲੇ, ਅਸੀਂ ਮਾਂ ਮਾਂ ਖਾਤਰ ਆਏ, ਸਾਡੀ ਮਾਂ ਹੈ ਉਹ ਜਾਇਦਾਦ ਹੈ। ਜੇ ਉਹ ਸਾਡੀ ਖੋਹ ਲਈ, ਸਾਡੇ ਕੋਲੇ ਕੁਛ ਵੀ ਨਹੀਂ।
ਕੋਈ ਵੱਟ ਨੂੰ ਵੱਟ ਨਹੀਂ ਵੱਢਣ ਦਿੰਦਾ ਹੈਗਾ, ਇਹ ਕਿਵੇਂ ਛੱਡ ਦਾਂਗੇ ਅਸੀਂ? ਛੱਡ ਨਹੀਂ ਸਕਦੇ।
ਸਹੀ ਹੈ।
ਜਿੱਤ ਕੇ ਜਾਵਾਂਗੇ।
ਜਿੱਤ ਕੇ ਜਾਵਾਂਗੇ। ਰਾਸ਼ਨ ਡੱਕ ਕੇ ਲਿਆਵਾਂਗੇ ਨਵਾਰੀਆਂ ਪੇਟੀਆਂ।
ਹਾਂ।
ਹਾਂ, ਪਕਾਵਾਂਗੇ, ਖਾਵਾਂਗੇ,
ਜਿੱਤ ਕੇ ਜਾਵਾਂਗੇ,
ਇੱਥੇ ਹੀ ਰਹੋਗੇ ਹੁਣ?
ਇੱਥੇ ਹੀ ਰਹਾਂਗੇ।
ਘਰ ਪਾਰ ਜੀ ਲੱਗ ਰਿਹਾ ਭਾਈ, ਆ ਦੇਖੋ।
ਹਾਂ।
ਜੀ ਲੱਗ ਰਿਹਾ ਉਰੇ।
ਘਰ ਜਾਣ ਨੂੰ ਜੀ ਨਹੀਂ ਕਰਦਾ। ਲੈਟਰ ਪਾਰ।
ਆਪਦੇ
ਉਹਨਾਂ ਨੇ ਤਾਂ ਤਿਆਰ ਕਰਕੇ ਤੋਰਿਆ ਸੀ।
ਅੱਛਾ।
ਜਾਓ ਜੰਗ ਨੂੰ, ਅਸੀਂ ਸਾਂਭਾਂਗੇ ਮਗਰੋਂ।
ਅਸੀਂ ਜੰਗ ਕਰਨਾ,
ਅਸੀਂ ਜੰਗ ਕਰਨ ਆਏ, ਅਸੀਂ ਸਾਹਮਣੇ ਨਹੀਂ ਮਗਰ। ਅਸੀਂ ਤਾਂ ਮੱਥੇ ਟੇਕ ਕੇ ਆਏ ਵੀ ਅਸੀਂ ਆ ਗਈਆਂ, ਸਾਹਮਣੇ ਨਹੀਂ, ਅਸੀਂ ਤਾਂ ਉਰੀ ਸ਼ਹੀਦੀ ਦੇਵਾਂਗੇ।
ਅਸੀਂ ਸਾਰਾ ਕੁਝ ਲੈ ਕੇ ਆਏ, ਪ੍ਰਬੰਧ ਕਰਕੇ ਆਏ
ਅਸੀਂ ਇੱਕ ਥਾਪੜ ਕੇ ਆਇਆ, ਇੱਕ ਥਾਪੜ ਕੇ ਆਏ ਅਸੀਂ, ਐ ਨਹੀਂ ਜਾਂਦੇ।
ਆਪਣੇ ਪਿੰਡਾਂ ਦੇ ਵਿੱਚ ਅਸੀਂ ਛਾਤੀ ਥਾਪੜ ਕੇ ਆਏ ਹਾਂ ਵੀ ਅਸੀਂ ਆਪਣੇ
ਹੱਕ ਲੈ ਕੇ ਮੁੜਾਂਗੇ।
ਅਸੀਂ ਕੰਗਣਾ ਨੂੰ ਇਹ ਪੁੱਛਣਾ ਚਾਹੁੰਦੇ ਆ, ਸਾਨੂੰ ਤਾਂ ਸੌ ਸੌ ਰੁਪਏ ਪਿੱਛੇ ਦਿਹਾੜੀ ਕਹਿੰਦੀ ਹੈ, ਉਹ ਉੱਥੇ ਆ ਕੇ ਸਾਡੇ ਕੰਮ ਕਰੇ, ਅਸੀਂ ਪੰਜ ਸੌ ਦੇਵਾਂਗੇ ਉਹਨੂੰ। ਅਸੀਂ ਜ਼ਮੀਨਾਂ ਦੇ ਮਾਲਕ ਆ।
ਤੇ ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਅਸੀਂ ਗਲ ਕਟਾ ਦਾਂਗੇ, ਪਰ ਅਸੀਂ ਇਹਨਾਂ ਇਹਨੂੰ ਜਾਇਦਾਦ ਦੇ ਵਿੱਚ ਨਹੀਂ ਵੜਨ ਦੇਣਾ।